Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਕਾਫੀ ਚਿਰ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਹੀ ਰਹੀ ਥਾਰ ਵਾਲੀ ਬੀਬੀ, ਜਿਸ ਦੇ ਉੱਤੋਂ ਇੱਕ 17 ਗ੍ਰਾਮ ਚਿੱਟਾ ਵੀ ਬਰਾਮਦ ਕੀਤਾ ਗਿਆ ਸੀ। ਬੇਸ਼ੱਕ ਉਸ ਮਾਮਲੇ ਤੇ ਉਸ ਨੂੰ ਜ਼ਮਾਨਤ ਮਿਲ ਗਈ ਸੀ, ਪਰ ਵਿਜੀਲੈਂਸ ਵੱਲੋਂ ਉਸ ਦੇ ਉੱਤੇ ਇੱਕ ਹੋਰ ਇੱਕ ਐਕਸ਼ਨ ਲਿਆ ਗਿਆ, ਜਿਸ ਵਿੱਚ ਉਸਨੇ ਆਮਦਨ ਤੋਂ ਵੱਧ ਜਿਹੜੀ ਪ੍ਰਾਪਰਟੀ ਹੈ ਉਹ ਬਣਾਈ ਹੋਈ ਹੈ, ਜਿਸ ਦੇ ਖੁਲਾਸੇ ਕੀਤੇ ਜਾਣਗੇ। ਅੱਜ ਉਹਨਾਂ ਨੂੰ ਕੋਰਟ ਵਿੱਚ ਪੇਸ਼ ਵੀ ਕੀਤਾ ਜਾਏਗਾ ਤੇ ਇਸ ਪ੍ਰਾਪਰਟੀ ਉੱਤੇ ਅੱਜ ਉਹਨਾਂ ਦੀ ਕੋਠੀ ਨੂੰ ਫਰੀਜ਼ ਕੀਤਾ ਗਿਆ। ਡੀਐਸਪੀ ਹਰਬੰਸ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਦੀ ਕੋਠੀ ਦੇ ਅੱਗੇ ਪੋਸਟਰ ਲਗਾ ਕੇ ਜਿਹੜੀ ਉਹਨਾਂ ਦੀ ਕੋਠੀ ਆ ਉਹ ਫਰੀਜ਼ ਕੀਤੀ ਗਈ ਹੈ। ਦੇਖਦੇ ਆ ਪੂਰਾ ਮਾਮਲਾ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਡੀਐਸਪੀ ਹਰਬੰਸ ਸਿੰਘ ਵੱਲੋਂ ਜਿਹੜਾ ਪੂਰਾ ਇੱਕ ਬੈਨਰ ਜਿਹੜਾ ਉਹ ਹੱਥ ਵਿੱਚ ਫੜ ਕੇ ਇੱਥੇ ਲਾਇਆ ਗਿਆ। 68F ਦੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਐਕਟ 1985 ਤਹਿਤ।
ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਅਮਨਦੀਪ ਕੌਰ ਕੋਠੀ ਦੀ ਬਾਹਰ ਦੀਆਂ।
ਇਹ ਚੀਜ਼ਾਂ ਦੀ ਜਿਹੜੀ ਹੈਗੀ ਫਰੀਜ਼ਿੰਗ ਦੇ ਸਾਡੇ ਕੋਲ ਆਰਡਰ ਹੈ।
ਕਿਹੜੀ ਕਿਹੜੀ ਚੀਜ਼ ਦੇ ਸਰ ਫਰੀਜ਼ ਕਰਨ ਦੇ ਆਰਡਰ ਤੁਹਾਡੇ ਕੋਲ ਆਪਣੇ ਕੋਲ?
ਮੈਂ ਇੱਕ ਤੇ ਇਹ ਕੋਠੀ ਹੈਗੀ ਜਿਹੜੀ ਵਿਰਾਟ।
ਕਿੰਨੀ ਅਮਾਉਂਟ ਹੈ ਇਹਦੀ ਕੋਠੀ ਦੀ?
99 ਲੱਖ।
99 ਲੱਖ ਦੀ, ਤੇ ਇਸ ਤੋਂ ਇਲਾਵਾ ਹੋਰ
ਇਹ ਟੋਟਲ ਜਿਹੜੀ ਹੈਗੀ 1 ਕਰੋੜ 35 ਲੱਖ 39,000 ਸਮਥਿੰਗ ਦੀ ਜਿਹੜੀ ਪ੍ਰਾਪਰਟੀ ਇਹਨਾਂ ਦੀ ਜਿਹੜੀ ਸੀਗੀ ਫਰੀਜ਼ ਹੋਈ ਹੈ।
ਫਰੀਜ਼ ਹੋਈ ਹੈ।
ਇਹ ਵਿਰਾਟ ਗਰੀਨ ਕਲੋਨੀ। ਇੱਕ ਇੱਥੇ ਰਿੰਗ ਰੋਡ ਦੇ ਉੱਪਰ ਪਲਾਟ ਹੈਗਾ ਗਾ, ਉਹਦੇ ਵੀ ਸਾਡੇ ਕੋਲ ਫਰੀਜ਼ਿੰਗ ਦੇ ਆਰਡਰ ਆਏ ਹੈਗੇ। ਇੱਕ ਥਾਰ ਗੱਡੀ ਦੇ ਆਏ ਹੈਗੇ, ਇੱਕ ਬੁਲਟ ਮੋਟਰਸਾਈਕਲ ਹੈਗਾ ਤੇ ਤਿੰਨ ਮੋਬਾਈਲ ਜਿਹੜੇ ਹੈਗੇ ਔਰ ਇੱਕ ਜਿਹੜੀ ਹੈਗੀ ਘੜੀ। ਇਹਨਾਂ ਚੀਜ਼ਾਂ ਦੇ ਸਾਡੇ ਕੋਲ ਫਰੀਜ਼ਿੰਗ ਆਰਡਰ।
ਸਰ, ਜਿਹੜੀ ਮੂਵੇਬਲ ਪ੍ਰਾਪਰਟੀ ਹੈ, ਜਿਵੇਂ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਫਿਰ ਤੁਸੀਂ ਆਪਣੇ ਕਬਜ਼ੇ 'ਚ ਲਓਗੇ, ਕੀ ਕਰੋਗੇ?
ਜੀ ਨਹੀਂ, ਕਬਜ਼ੇ 'ਚ ਨਹੀਂ ਜੀ। ਇਹ ਮਤਲਬ ਅੱਗੇ ਇਹਨੂੰ ਖਰੀਦ ਵੇਚ ਨਹੀਂ ਕਰ ਸਕਣਗੇ ਜੀ ਇਹ।
ਗੱਡੀ ਰਹੇਗੀ ਕਿੱਥੇ ਫਿਰ ਉਹ?
ਹਾਂਜੀ?
ਵਹੀਕਲ ਰਹਿਣਗੇ ਕਿੱਥੇ?
ਵਹੀਕਲ ਤੇ ਜੀ ਯੂਜ਼ ਤਾਂ ਕਰ ਹੀ ਸਕਦੇ ਆ। ਯੂਜ਼ ਦਾ ਤਾਂ ਜਿੰਨਾ ਚਿਰ ਮਾਨਯੋਗ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਤਾਂ ਯੂਜ਼ ਤਾਂ ਕਰ ਹੀ ਸਕਦੇ ਆ। ਜਿਹੜਾ ਨਹੀਂ, ਜਿਹੜੀ ਥਾਰ ਗੱਡੀ ਹੈਗੀ ਉਹ ਤਾਂ ਸਾਡੇ ਕਬਜ਼ੇ ਦੇ ਵਿੱਚ ਹੈਗੀ ਵੀ ਹੈ।
ਪੁਲਿਸ ਦੇ ਅੰਡਰ ਰਹਿਣਗੇ?
ਦੋ ਥਾਰ ਤੇ ਗੱਡੀਆਂ ਦੱਸੀ ਜਾ ਰਹੀ।
ਨਹੀਂ, ਇੱਕੋ ਥਾਰ ਗੱਡੀ ਦੇ ਆਰਡਰ।
ਟੋਟਲ ਕਿੰਨੀ ਅਮਾਉਂਟ ਹੈ ਸਰ ਜਿਹੜੀ?
1 ਕਰੋੜ 35 ਲੱਖ 39,583 ਰੁਪਏ।
ਇੱਕ ਕੱਲ ਐਲੀਗੇਸ਼ਨ ਲਗਾਏ ਨੇ ਗੁਰਮੀਤ ਕੌਰ ਨੇ ਕਿ ਆਡੀ ਗੱਡੀ ਤੇ ਉਹਦੀ ਜਿਹੜੀ ਹੈਗੀ ਹੈ ਇਨੋਵਾ ਗੱਡੀ, ਉਹ ਵਿੱਚ ਨਹੀਂ ਰੱਖੀ ਗਈ, ਇੱਕ ਐਕਟਿਵਾ, ਤਿੰਨ ਚੀਜ਼ਾਂ ਉਹਨੇ ਬੋਲੀਆਂ ਨੇ।
ਜੋ ਵੀ ਚੀਜ਼ਾਂ ਜਿਹੜੀਆਂ ਸੀਗੀਆਂ ਇਹਨਾਂ ਦੇ ਨਾਮ ਪਰ ਸੀਗੀਆਂ, ਉਹ ਅਸੀਂ ਜਿਹੜੀਆਂ ਉਹਨਾਂ ਦੀ ਰਿਪੋਰਟ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਗਿਆ ਸੀਗਾ। ਉਹਨਾਂ ਨੇ ਜਿਹੜੇ ਸੀ ਇਹਦੇ ਫੈਕਟ ਵੈਰੀਫਾਈ ਕਰਕੇ ਜਿਹੜਾ ਸੀ ਇਹਨਾਂ ਦੇ ਫਰੀਜ਼ਿੰਗ ਆਰਡਰ ਰਿਲੀਜ਼ ਕੀਤੇ।
ਠੀਕ ਹੈ।